ਮਿੱਤਰੋ, ਕੱਸਤੇ ਸਪੇਸਰ ਤੇ ਟਾਇਰ ਲਾ ਕੇ ਦੇਖਦੇ ਹੁਣ ਕਿੰਨਾ ਕੁ ਬਾਹਰ ਨਿਕਲਦਾ ਵਿੱਚੋਂ। ਹੈਲੋ ਹੈਲੋ, ਆ ਹੱਥ ਨਹੀਂ ਹੈ।
ਬਦਰੇ ਵਿਆਹ ਹੋਇਆ ਹੋਇਆ ਬਾਈ।
ਅੱਛਾ, ਬਦਰੇ ਵਿਆਹ।
ਹਾਂ ਹਾਂ ਹਾਂ।
ਅੱਛਾ।
ਤੇਰੇ ਸਹੁਰੇ ਦੇ ਨੇੜੇ।
ਅੱਛਾ।
ਹਾਂ, ਇਹ ਲੱਕੜ ਉਹ ਕਹਿੰਦੀ ਜੇ ਤਾਂ ਹੱਥ ਨੇ ਲੱਕੜਾਂ ਲਿਆ, ਰੋਟੀ ਬਣੂ ਨਹੀਂ। ਸਤਿ ਸ੍ਰੀ ਅਕਾਲ ਆ ਬਾਈ।
ਗੇਰਾ ਗੰਨ ਲੰਘੀ।
ਹਾਏ ਬਾਦਰਾ।
ਹਾਏ ਬਦਰਾ।
ਹਾਏ ਬਾਦਰਾ, ਹਾਏ ਬਾਦਰਾ।
ਇੱਥੋਂ ਆਪਾਂ ਘੁਮਾ ਦਈਏ ਆਪਣਾ ਜਹਾਜ਼ ਤੇ ਹੁਣ ਮਿੱਤਰੋ ਤੁਹਾਨੂੰ ਉੱਥੇ ਮਿਲਾਂਗੇ ਖੇਤ ਦੇ ਕੋਲ ਜਮਾਂ। ਕਿਉਂ, ਭਰ ਲਿਆਂਦਾ ਝੋਲਾ?
ਭਰ ਲੈਂਦਾ ਝੋਲਾ।
ਗੱਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਤੇ ਮਿੱਤਰੋ, ਆਪਾਂ ਪਹੁੰਚੇ ਸੀਗੇ Thar ਦਾ ਥੋੜਾ ਜਿਹਾ ਕੰਮ ਕਰਾਉਣਾ ਤੇ ਇੱਕ ਤਾਂ ਇਹਦੇ ਸਪੇਸਰ ਪਾਇਆ, ਮਗਰਲੇ ਸਪੇਸਰ ਆਪਣੇ ਬਾਹਰ ਕੱਢੇ ਵੀ ਸੀਗੇ, ਇੱਕ ਤਾਂ ਉਹ ਟਾਇਰ ਆ ਜਿਹੜੇ ਉਹ ਬਾਹਰ ਕੱਢਣੇ ਅੱਜ ਤੇ ਉਸ ਨੂੰ ਦਿਖਾਵਾਂਗੇ ਵੀ ਟਾਇਰ ਕਿਵੇਂ ਬਾਹਰ ਕੱਢੇ ਆ, ਕਿਵੇਂ ਕੀ ਗੱਲਬਾਤ ਆ। ਤੇ ਇੱਕ ਲਿਬੜੀ ਵੀ ਸੀ ਥੋੜੀ, ਵਾਸ਼ਿੰਗ ਵੂਸ਼ਿੰਗ ਕਰਾ ਕੇ ਅੱਜ ਇਹਦੀ ਟਿਜਨ ਵਿਜਨ ਕਰਨੀ ਆ ਤੇ ਪੂਰਾ ਕੰਮ ਕਰਾਉਣਾ। ਤੇ ਇੱਧਰ ਮੋਟੇ ਵਰਗੇ ਵੀਰ ਜਿਹੜੇ ਸਾਰੇ ਲੱਗੇ ਪਏ ਆ। ਤੇ ਇੱਕ ਇਹਦੀ ਬੇਸ ਆ ਜਿਹੜੀ ਆਪਣੇ ਮਿਊਜ਼ਿਕ ਸਿਸਟਮ ਬਹੁਤ ਘੈਂਟ ਲੱਗਾ ਵਾ ਸੀ Thar ਦੇ ਵਿੱਚ, ਤੇ ਤਾਰਾਂ ਤੂਰਾਂ ਕੁਛ ਕੁ ਮੱਚ ਗਈਆਂ ਤੇ ਬੇਸ ਘਟ ਗਈ ਅੱਗੇ ਨਾਲੋਂ, ਤੇ ਉਹ ਵੀ ਸੈੱਟ ਕਰਾਵਾਂਗੇ। ਤੇ ਇੱਧਰ ਬਾਈ ਮੋਟਾ ਚਿੰਬੜਿਆ ਪਿਆ ਟਾਇਰ ਨੂੰ ਮਿੱਤਰੋ। ਮੋਟਾ ਕਹਿੰਦਾ ਠੰਡ ਲੱਗਦੀ, ਠੰਡ ਲਾ ਦੋ ਹਨਾ ਅੱਜ। ਅੱਜ ਠੰਡ ਲਾਉਣ ਆ ਗਈ ਇਹਦੀ ਤੜਕੇ ਤੜਕੇ। ਮਿੱਤਰੋ, ਕੱਸਤੇ ਸਪੇਸਰ ਤੇ ਟਾਇਰ ਲਾ ਕੇ ਦੇਖਦੇ ਹੁਣ ਕਿੰਨਾ ਕੁ ਬਾਹਰ ਨਿਕਲਦਾ ਵਿੱਚੋਂ। ਚੱਕਾਂ ਕਿ ਲੱਗ ਜੂ? ਇਹ ਇੰਨਾ ਬਾਹਰ ਆ ਗਿਆ ਮਿੱਤਰੋ ਟਾਇਰ। ਇਹ ਦੱਸੋ ਫਿਰ ਹੁਣ ਬਣ ਗਈ ਨਾ ਗੱਲ, ਇੰਨੇ ਇੰਨੇ ਟਾਇਰ ਬਾਹਰ ਨਿਕਲਿਆ ਇਹ ਗਾੜੀ ਦੇ ਆਪਣੀ ਦੇ। ਲੈ ਵੀ ਮਿੱਤਰੋ, ਗੁਰਸੇਵਕ ਯਾਰ ਤੋਂ ਸਪੇਸਰ ਆ ਜਿਹੜੇ ਉਹ ਗੱਡੀ ਦੇ ਪਵਾ ਲਏ ਆਪਾਂ। ਹੁਣ ਗੱਡੀ ਹੌਲੀ ਹੌਲੀ ਕਰਕੇ ਪਿੱਛੇ ਤੇ ਚੱਲਦੇ ਆ ਆਪਾਂ ਹੁਣ ਧੋਣ ਵਾਸਤੇ ਗੱਡੀ ਨੂੰ, ਧਵਾਉਣ ਮਤਲਬ ਕਿ। ਤੇ ਮੋਟੇ ਵਰਗੇ ਆ ਫਿਰਦਾ ਯਾਰ, ਤੇ ਹੁਣ ਇਹਨੂੰ ਧਵਾ ਧਵੂ ਕੇ ਫਿਰ ਦੇਖਦੇ ਆ ਕੀ ਬਣਦਾ। ਤੇ ਬਹੁਤ ਹੀ ਜ਼ਿਆਦਾ ਲਿਬੜੀ ਵੀ ਆ ਗੱਡੀ ਆਪਣੀ।
ਮਿੱਤਰੋ, ਵਾਸ਼ਿੰਗ ਵਾਲਾ ਕੰਮ ਆ ਜਿਹੜਾ ਗੱਡੀ ਦਾ ਚੱਲ ਪਿਆ ਤੇ ਦੇਖ ਹੀ ਸਕਦੇ ਹੋ ਤੁਸੀਂ ਬਾਈ ਧੋਈ ਜਾਂਦਾ। ਤੇ ਇਹਨੂੰ ਮੈਂ ਅੰਦਰੋਂ ਇੱਕ ਵਾਰੀ Thar ਦਿਖਾਈ ਤੇ ਇਹਨੂੰ ਦੱਸਿਆ ਵੀ ਟਾਈਮ ਦੇ ਬਾਅਦ ਗੱਡੀ ਆ, ਇੱਕ ਤੇ ਇਹਨੂੰ ਕੱਢਦੇ ਘੱਟ ਆ ਹਨਾ ਗੱਡੀਆਂ। ਤੇ ਅੰਦਰੋਂ ਦੇਖ ਕੇ ਬਾਈ ਹੈਰਾਨ ਹੀ ਰਹਿ ਗਿਆ, ਕਹਿੰਦਾ ਜਰਾ ਅੱਜ ਮੇਰੇ ਨਾਲ ਵਾਲੇ ਬੰਦੇ
ਲੈ ਵੀ ਮਿੱਤਰੋ, ਵਾਸ਼ਿੰਗ, ਵਾਸ਼ਿੰਗ, ਵਾਸ਼ਿੰਗ।
ਧੋਣੀ ਤੇ ਕਹਿੰਦਾ ਪੱਟ ਕੇ ਧੋਣੀ ਪੈਣੀ ਆ, ਕਿਉਂਕਿ ਅੰਦਰ ਇਹਦੇ ਰੇਤਾ ਰੂਤਾ ਬਾਹਲਾ ਨਜਾਇਜ਼ ਚੜਿਆ ਪਿਆ ਸੀ। ਮੈਟ ਮੂਟ ਜਮਾ ਕਹਿੰਦੇ ਇੱਕ ਵਾਰ ਮੈਟ ਕਰਤੇ ਤੇ ਜਿਹੜਾ ਵੈਕਿਊਮ ਕਲੀਨਰ ਸੀ ਉਹ ਮਾਰਨ ਵਾਲਾ ਰਹਿ ਗਿਆ ਸੀ।
ਲੱਗ ਰਹੇ ਆ ਅਸੀਂ।
ਤੇ ਆਹ ਟਾਇਰਾਂ ਵਾਲਾ ਕੰਮ ਵੀ ਮਿੱਤਰੋ ਨਾਲ ਨਾਲ ਚੱਲੀ ਜਾਂਦਾ, ਦੇਖ ਸਕਦੇ ਹੋ। ਟਾਇਰ ਵੀ ਬਾਈ ਕਹਿੰਦਾ ਕਾਲੇ ਕਾਲੇ ਕੱਢ ਦੂੰ, ਕਹਿੰਦਾ ਬਾਹਰੋਂ ਜਮਾਂ ਗੱਲ ਬਣਾ ਕੇ ਦਊਂ, ਕਹਿੰਦਾ ਤੁਹਾਨੂੰ, ਤੁਸੀਂ ਆਪ ਕਹੋਗੇ ਵੀ ਗੱਲ ਬਣ ਗਈ। ਮਿੱਤਰੋ, ਦੇਖ ਸਕਦੇ ਹੋ ਪੂਰਾ ਕੰਮ ਚੱਲੀ ਜਾਂਦਾ ਤੇ ਆਹ ਹੋ ਚੁੱਕੀ ਆ ਰੈਡੀ ਵਾਸ਼ ਹੋ ਕੇ। ਦੱਸੋ ਮਿੱਤਰੋ, ਕਿਵੇਂ ਲੱਗ ਰਹੀ ਆ? ਵੀਰ ਦੀ ਮਿੱਤਰੋ ਪੱਖੋ ਕੈਂਚੀਆਂ ਦੇ ਉੱਤੇ ਸ਼ਾਪ ਆ ਗਈ ਤੇ ਬਹੁਤ ਰੀਝ ਨਾਲ ਗੱਡੀ ਧੋਂਦਾ। ਤੇ ਹੁਣ ਮਿੱਤਰੋ ਆਪਾਂ ਪਹੁੰਚ ਚੁੱਕੇ ਹਾਂ ਬਰਨਾਲੇ ਸ਼ਾਪ ਦੇ ਵਿੱਚ ਤੇ ਮਾਤਾ ਨਾਲ ਆਏ ਹਾਂ ਤੇ ਇੱਥੇ ਲੈਣਾ ਗਾ ਸੂਟ, ਦੋ ਸੂਟ ਜੇ ਲੈਣੇ ਆ ਮਾਤਾ ਨੇ।
ਲੈ ਵੀ ਮਿੱਤਰੋ, ਮਾਤਾ ਨਾਲ ਆਏ ਸੀਗੇ ਸ਼ਾਪਿੰਗ ਜੀ ਕਰਨ ਹਨਾ, ਤੇ ਸੋਚਿਆ ਜੀ ਘਰੇ ਗੱਡੀ ਲਾ ਲਾਂਗੇ ਤੇ ਸ਼ਾਪਿੰਗ ਤੇ ਮਾਤਾ ਲੈ ਆਈ। ਤੇ ਹੁਣ ਫਿਰਦੇ ਆਂ ਬਰਨਾਲੇ। ਤੇ ਇੱਥੋਂ ਆਪਣਾ ਸ਼ੁਰੂ ਤੋਂ ਰੂਲ ਹੀ ਇਹ ਆ, ਬਾਕੀ ਤੁਸੀਂ ਵੀ ਐਂ ਕਰਿਆ ਕਰੋ। ਜਿਵੇਂ ਉਹ ਪਰੇ ਦੇਖ ਸਕਦੇ ਹੋ ਮਿੱਤਰੋ ਬਾਜ਼ਾਰ ਆ, ਆਪਣਾ ਸ਼ੁਰੂ ਤੋਂ ਮਕਸਦ ਬਸ ਇਹੀ ਹੁੰਦਾ ਵੀ ਕਿਸੇ ਨੂੰ ਆਪਣੀ ਗੱਡੀ ਕਰਕੇ ਰੁਕਣਾ ਨਾ ਪੈ ਜੇ, ਤਾਂ ਕਰਕੇ ਆਪਾਂ ਜਮਾਂ ਖੁੱਲ੍ਹੀ ਜਗ੍ਹਾ ਭਾਲ ਕੇ ਸਾਈਡ ਤੇ ਜਾ ਕੇ ਪਾਰਕ ਕਰੀ। ਆਪਾਂ ਇਹਨੂੰ ਇੱਕ ਵਾਰ ਮੋੜਦੇ ਹਾਂ ਤੇ ਸਕੂਲ ਮੂਹਰੇ ਖੜੇ ਸੀ ਆਪਾਂ ਗੱਡੀ ਲਾਈ ਤੇ ਮਿਲਦੇ ਆ ਮਿੱਤਰੋ ਅੱਗੇ। ਹੋਰ ਗੱਲ ਦੱਸਦਾ ਹਨਾ, ਅੱਜ ਹੈਗਾ ਮਾਤਾ ਦਾ ਹੈਪੀ ਵਾਲਾ ਬਰਥਡੇ ਤੇ ਮਾਤਾ ਲਈ ਜਾਂਦੀ ਆ ਗਰਮ, ਤੇ ਮਾਤਾ ਨੂੰ ਬਿਨਾਂ ਦੱਸੇ ਮੈਂ ਉਹਨਾਂ ਵਾਸਤੇ ਕੇਕ ਕੂਕ ਖਾਸਾ ਕੁਝ ਲੈ ਲਿਆ ਤੇ ਉਹਨਾਂ ਦੇ ਆਇਆਂ ਦੀ ਸਰਪ੍ਰਾਈਜ਼ ਦੇਣਾ ਇਹ। ਤੇ ਆਹ ਖੜਾ ਆਪਣਾ ਝੋਟਾ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਮਿੱਤਰੋ ਜੱਚਦਾ ਕਿ ਨਹੀਂ ਜੱਚਦਾ। ਕੂਕ ਆਪਾਂ ਕਰਤਾ ਜਮਾ ਹਾਈਡ ਹਨਾ, ਤੇ ਮਾਤਾ ਦਾ ਹੁਣ ਫੋਨ ਜਾਈ ਜਾਂਦਾ। ਇੱਕ ਮਿੰਟ ਸੁਣ ਲਈਏ। ਹੈਲੋ, ਮੈਂ ਗੱਡੀ ਕੋਲ ਹੀ ਆ ਜਾ ਮਾਤਾ?
ਇੱਥੋਂ ਦੀ ਗਲੀ ਵਿੱਚ ਤੂੰ ਹੀ ਆ ਜਾ।
ਗਲੀ ਵਿੱਚ ਦੀ ਬਾਹਰ ਨਿਕਲਿਆ ਬਸ ਇੱਧਰ ਨੂੰ।
ਇੱਧਰ ਮੋੜ ਲਈ।
ਹਾਂ ਹਾਂ, ਇੱਧਰ ਤੂੰ ਹੈ ਕਿੱਥੇ? ਮੈਂ ਲੈ ਕੇ ਜਾਣਾ, ਖੜ ਜਾ।
ਆ ਖੜੀ ਆ ਮੈਂ ਬੱਸ ਵਾਲੇ ਕੋਲੇ।
ਇੱਥੋਂ ਬਾਹਰ ਨਿਕਲ ਮਾੜਾ ਜਿਹਾ, ਬਾਹਰ ਨਿਕਲ ਕੇ ਆਪਦੇ ਖੱਬੇ ਹੱਥ ਮੁੜ ਕੇ ਬਾਹਰ ਆ ਜੀ।
ਤੇ ਖੱਬੇ ਹੱਥ ਆ ਗਈ।
ਆਉਂਦੀ ਆ ਮਿੱਤਰੋ ਮਾਤਾ ਤੁਰੀ। ਕਿਉਂ, ਭਰ ਲਿਆਂਦਾ ਝੋਲਾ?
ਭਰ ਲਿਆਂਦਾ ਝੋਲਾ। ਹੋਰ।
ਆਇਆ ਉੱਤੇ ਤਾਂ ਖੜਾ ਸੀ ਮੈਂ, ਤੂੰ ਰਾਹ ਭੁੱਲ ਗਈ ਸੀ।
ਇੱਧਰ ਹਾਰਨ ਮਾਰਦਾ, ਪਤਾ ਨਹੀਂ ਇੱਧਰ ਆਏ, ਨਹੀਂ ਮੈਨੂੰ ਪਤਾ ਲੱਗਦਾ।
ਆਇਆ ਆਇਆ ਫਿਰ। ਇਹ ਹੈਲੋ ਹੈਲੋ, ਆ ਹੱਥ ਨਹੀਂ, ਹੈਲੋ ਆਉਂਦਾ ਨਾ ਆਏ। ਲੈ ਵੀ ਮਿੱਤਰੋ, ਫਾਈਨਲੀ ਆਪਾਂ ਆਪਣਾ ਬੰਬੂ ਘਾਟ ਚੱਕ ਲਿਆ ਤੇ ਖੇਤ ਗੇੜਾ ਜਿਹਾ ਮਾਰਨ ਚੱਲੇ ਆ। ਤੇ Thar ਦੇ ਵਿੱਚੋਂ ਜਿਹੜਾ ਆਪਣਾ ਸੀਗਾ ਜੁਗਾੜਮੈਂਟ ਕੇਕ ਕੂਕ ਵਾਲਾ ਹਨਾ, ਉਹ ਵੀ ਆਪਾਂ ਕੱਢ ਕੇ ਪਰਦੇ ਜਿਹੇ ਨਾਲ ਸਾਈਡ ਜੀ ਤੇ ਰੱਖਤਾ। ਤੇ ਹੁਣ ਇੱਕ ਵਾਰ ਚੱਲੇ ਆ ਖੇਤ, ਗੇੜਾ ਗੂੜਾ ਜਿਹਾ ਮਾਰ ਕੇ, ਥੋੜ੍ਹੀ ਮਨ ਨੂੰ ਸਕੂਨ ਮਿਲਦਾ ਹਰੇ ਬਾਈ ਦੇਖ ਕੇ। ਗੇੜਾ ਮਾਰ ਕੇ ਦੁਬਾਰਾ ਚ ਪਹੁੰਚਾਂਗੇ ਘਰੇ ਤੇ ਦੇਖਦੇ ਆ, ਨਹੀਂ ਪਤਾ ਜਾਂ ਜ਼ਬਾਨ ਵਾਲੇ ਤਾਂ ਕੁੱਟੀ ਜਾਂਦੇ ਹੁਣ, ਮੋਟਰਾਂ ਵਾਲਾ ਖੜਾ ਕੋਠੇ ਕੋਲ। ਬਾਕੀ ਜਾ ਕੇ ਬਣਾਉਂਦੇ ਆ ਗੱਲਬਾਤ ਕੋਈ ਨਾ ਕੋਈ। ਤੇ ਆ ਗਿਆ ਮਿੱਤਰੋ ਆਪਣੇ ਖੇਤ ਵਾਲਾ ਰਾਹ, ਇੱਥੋਂ ਆਪਾਂ ਘੁਮਾ ਦਈਏ ਆਪਣਾ ਜਹਾਜ਼।
ਤੇ ਹੁਣ ਮਿੱਤਰੋ ਤੁਹਾਨੂੰ ਉੱਥੇ ਮਿਲਾਂਗੇ ਖੇਤ ਦੇ ਕੋਲ ਜਮਾਂ। ਮਿੱਤਰੋ ਮੈਨੂੰ ਲੱਗਦਾ ਹਨਾ ਵੀ ਖੇਤਾਂ ਦੇ ਵਿੱਚ ਜਿਹੜਾ ਛਿਪਦਾ ਸੂਰਜ ਹੈ ਨਾ, ਇਹਦਾ ਤਾਂ ਕੋਈ ਅੰਤ ਹੀ ਹੈ ਨਹੀਂ। ਦੇਖੋ ਮਿੱਤਰੋ, ਬੜਾ ਤਗੜਾ ਵਿਊ ਬਣਦਾ, ਉਹ ਸਾਹਮਣੇ ਸੂਰਜ ਦੇਵਤਾ ਹਨਾ, ਤੇ ਇੱਧਰ ਕਣਕ ਤੇ ਚਾਲ ਦੀ ਪਹੀ, ਤੇ ਇੱਧਰ ਬੰਬੂ ਕਾਟ ਤੇ ਉੱਤੇ ਤੁਹਾਡਾ ਯਾਰ ਹਨਾ। ਤੇ ਬਾਕੀ ਬੰਬੂ ਕਾਟ ਦੀ ਰਾਈਡ ਦਾ ਐ ਬੜਾ ਸਵਾਦ ਆ, ਜਿਵੇਂ ਮਰਜ਼ੀ ਲਈ ਚੱਲੋ ਹਨਾ, ਨਾ ਘੁੰਮੇ ਨਾ ਕਰੇ, ਬਸ ਸਵਾਦ ਸਵਾਦ ਹੀ ਆ ਗੱਲ। ਤੇ ਆ ਗਏ ਆਪਣੇ ਸਫੈਦੇ। ਤੇ ਹੁਣ ਮਿਲਦੇ ਆ ਤੁਹਾਨੂੰ ਅੱਗੇ। ਕਿਉਂ ਰਾਜੂ? ਰਾਜੂ ਕੋਲ ਪਹੁੰਚ ਗਏ।
ਲੋਟ ਆ ਜਰਾ
ਕੀ ਸੱਪ ਕੱਢੀ ਜਾਣਾ?
ਹੈਂ?
ਕੀ ਸੱਪ ਕੱਢੀ ਜਾਣਾ?
ਉਹ ਇਸ ਤੋਂ ਬਸ ਹੀ ਵਿਹਲੇ।
ਹੁੱਜ ਲਾਈ ਹੋਈ ਆ, ਤੂੰ ਲਾ ਕੇ ਗਿਆ ਹੁੱਜ।
ਹੈਂ?
ਹੁੱਜ ਲਾਈ ਹੋਈ ਆ।
ਅੱਛਾ।
ਕਿਰਪਾਨ ਦੀ ਬਾਈ।
ਕਿਵੇਂ?
ਬਦਰੇ ਵਿਆਹ ਹੋਇਆ ਹੋਇਆ ਬਾਈ।
ਅੱਛਾ, ਬਦਰੇ ਵਿਆਹ।
ਹਾਂ ਹਾਂ ਹਾਂ।
ਅੱਛਾ।
ਤੇਰੇ ਸਹੁਰੇ ਦੇ ਨੇੜੇ।
ਅੱਛਾ।
ਹਾਂ, ਇਹ
ਆਹ ਹੁਣ ਉਹ ਕਹਿੰਦੀ ਇਹ ਤਾਂ ਹੱਥ ਨੇ ਲੱਕੜਾਂ ਲਿਆ, ਰੋਟੀ ਬਣੂ ਨਹੀਂ, ਸਤਿ ਸ੍ਰੀ ਅਕਾਲ ਆ ਬਾਈ।
ਅਜੇ ਲੱਕੜਾਂ ਨਾਲ ਆਈਆਂ ਰੋਟੀ ਬਣਦਾ।
ਰੋਟੀ ਬਣਦਾ ਬਸ ਬਾਈ, ਜਮਾ ਹੱਥ ਖੜੇ ਹੋ ਗਏ ਨੀ।
ਹੱਥ ਖੜੇ ਆ।
ਹੁਣ ਤੜਕੇ ਦਾ ਲੱਗਿਆ ਪਿਆ ਇੱਥੇ।
ਬੜਾ ਯਾਰ ਇਹਦਾ ਔਖਾ ਫਿਰ ਰਾਜੂ ਤੇਰਾ।
ਉਹ ਹੋਰ ਕੀ ਬਾਈ, ਪੁੱਛਣਾ ਬੁਰਾ ਹਾਲ ਹੋਇਆ ਪਿਆ, ਬੜਾ ਭੈੜਾ ਕੰਮ।
ਮੈਂ ਸੇਵਕ ਪੁਰਾਣਾ ਐਕਸਪੀਰੀਅੰਸ ਚੱਕੀ ਫਿਰਦਾ, ਕੋਈ ਇਹ ਤੋਂ ਬਹਾਨਾ ਮੂੰਹ ਨਹੀਂ ਲੈ ਲੈਂਦਾ ਸੇਵਕ ਤੋਂ ਦਾਰਾ।
ਇਹਦਾ
ਸੇਵਕ ਤੋਂ ਬਹਾਨਾ ਕੀ ਲਈਏ? ਸੇਵਕ ਤੇਰਾ ਸੱਬਲ ਠੋਕ ਦਿੰਦੇ ਆ, ਹੈਂਪਰ ਭਰੀ ਜਾਂਦਾ।
ਇਹਦਾ ਸੱਬਲ ਠੋਕ ਦਿੰਨੇ ਆਂਗੇ ਤੇ ਹੈਂਪਰ ਬਈ ਜਾਂਦਾ।
ਅੱਛਾ।
ਹੁਣ ਇੱਥੇ ਲਾ ਗੰਢ ਚ।
ਕਿੱਥੇ ਲੱਗੀ? ਇਹ ਇੱਥੇ ਲਾ ਫੜਾ।
ਹਾਏ।
ਫੜਦਾ ਸੱਬਲ ਫੜਦਾ।
ਹਾਏ।
ਨਹੀਂ, ਐਕਸਪੀਰੀਅੰਸ ਹੈਗਾ ਬਹੁਤ ਹੀ।
ਇਹ ਗੰਢ ਆ ਗਈ ਨਾ, ਗੰਢ ਇਹ ਗੇਰਾ ਗੰਢ ਲੰਘ ਗਈ।
ਹਾਏ ਬਾਦਰਾ।
ਹਾਏ ਬਦਰਾ।
ਹਾਏ ਬਾਦਰਾ। ਹਾਏ ਬਾਦਰਾ। ਹਾਏ। ਹਾਏ।
ਆਵੜੀ।
ਐ ਕਹੇ ਢਿੱਡ ਕਰਾਉਂਦਾ ਐ ਓਏ।
ਇਹ ਕਰਾਉਂਦਾ ਬਾਈ ਢਿੱਡ।
ਇਹ ਕਰਾਵਾ।
ਇਹ ਕਰਾਉਂਦਾ ਢਿੱਡ।
ਜਜ਼ਬਾਤੀ ਕਰਦੇ ਸਮਾਰੇ ਬੰਦਿਆਂ ਨੂੰ ਐਂ।
ਕਰਦਾ ਕਰਦਾ।
ਇਹ ਭੈਣ ਚੋਦ ਇੱਧਰ ਹੋਰ ਰੱਖਾਂ ਪੈਰ ਮੈਂ ਹੁਣ ਦੇ ਇਹਨੂੰ ਘਾਣ ਸਮਾਰ ਕੇ।
ਪੈਰ ਰੱਖ ਲੈ।
ਹਾਂ, ਹੁਣ ਜਾਊ ਬੈਠੂ।
ਗੰਢ ਆ ਗਈ ਨਾ।
ਹਾਂ।
ਗੰਢ ਪਾੜਨੀ ਔਖੀ ਆ। ਹਾਏ।
ਗੰਢੇ ਲੰਘ ਗਈ, ਗਿਰਦਾ ਫਿਰਦਾ ਲੰਘ ਗਿਆ।
ਫੇਰ ਨਾਂਗੀ, ਫੇਰ ਨਾਂਗੀ,
ਨਾ ਗਈ।
ਦੇਖ
ਗਈ।
ਨਾਂਗੀ,
ਢੋਰ ਤੱਕ ਗਈ।
ਆ ਗਿਆ ਮੇਰੇ ਬੂਟ, ਬੂਟ ਜੇ ਤੱਕ ਆ ਗਿਆ ਕੱਟ।
ਨਾਂਗੀ, ਨਾਂਗੀ, ਨਾਂਗੀ
ਆ ਗਿਆ ਸਰ, ਤੇਰੇ ਪੈਰ ਤੱਕ ਆ
ਇਹ ਭੈਣ ਦਾ ਯਾਰ
ਓਏ।
ਗਿਆ ਜਮਾ।
ਇਧਰੋਂ ਰਹਿ ਜੂ ਮੱਲਾ ਦਾ ਜਗਾੜ ਓਏ।
ਨਹੀਂ ਨਹੀਂ, ਇੰਨਾ ਨਹੀਂ ਰਹਿੰਦਾ।
ਹਾਏ, ਬਾਹਲਾ ਔਖਾ ਬਾਈ, ਵਿਆਹ ਕਰ ਜਮੀ ਨਾ ਕਰਵਾ।
ਕਹੀਂ ਬਾਦਰਾ ਨਾ ਕਹੀਂ ਕਹੇ ਬਾਦਰਾ।
ਹਾਏ ਬਾਦਰਾ, ਵਿਆਹ ਤਾਂ ਜਮੀ ਨਾ ਕਰਵਾਓ ਬਾਈ। ਆ ਲੱਡੂ ਕਿਹੜਾ ਖਾ ਲਿਆ, ਉਹ ਵੀ ਪਛਤਾ ਗਿਆ ਤੇ ਉਹ ਸੱਟ ਮਾਰਦਾ ਹੁਣ। ਹਾਏ ਜਾਣ ਸਭ ਨੂੰ ਜਾਣ ਦੇ, ਲੈ ਲਿਆ ਕੰਮ। ਹਾਂ ਹਾਂ, ਬਾਈ ਜੀ ਥੱਲੇ
ਹੁਣ ਪੱਟ ਗਈ। ਜਾਂ ਇੱਧਰ ਕੁਛ ਹੈਗਾ, ਇੱਧਰ ਵੀ ਡਾਲਾ ਉਹ ਇੱਥੇ ਜੇ।
ਉਹ ਇੱਥੇ ਲਾ ਲਈ ਕੋਈ ਗੱਲ।
ਇਹ ਥੋੜੀ ਡਾਲਾ ਦੇ, ਥੋੜੀ ਆ ਸਹਿਣੀ ਆ, ਇੱਥੇ ਡਾਲਾ ਸੰਨ ਚਿਰਲੇ ਪਾਸੇ ਡਾਵਾਂ ਕਹਿੰਦਾ।
ਮੈਂ ਉਧਰੇ ਪਾਸੇ ਲੱਗੇ ਰਾਜੂ।
ਇਧਰੋਂ ਸਿਰੇ ਤੋਂ ਪਾੜ ਕੇ ਉਹੀ ਜਾਊ।
ਉਹ ਸਿਰੇ ਤੋਂ ਯਾਰ ਰਾਜੂ, ਸਿਰੇ ਤੋਂ ਇੱਥੋਂ ਦਾ ਸਿਰੇ ਤੇ ਉਹ ਸਿਰੇ ਸਿਰੇ ਤੇ
ਇੱਥੇ ਲਾ ਇਹਦੇ
ਮੈਂ ਗੁੱਲੇ ਹੀ ਚੱਕੀ, ਗੁੱਲੇ ਜੇ ਚੱਕੀ ਫਿਰਦਾ ਪਿਆ ਨਾ।
ਸੱਬਲ ਵਾਲਾ ਉਹ ਇਹ ਤਾਂ ਬੜਾ ਜਗਾੜ ਲੈਂਦਾ ਯਾਰ, ਬੜਾ ਜਗਾੜ ਲੈਂਦਾ ਇਹ ਤਾਂ। ਓਏ ਇਹ ਤਾਂ ਥੱਲੇ ਲੰਘ ਜੂ।
ਬਸ ਬਸ ਬਸ, ਇਹਦੇ ਸੈਣੀ ਲਾ।
ਸੈਣੀ ਲਾ ਇੱਥੇ। ਹਾਂ, ਸੈਣੀ ਲਾ ਇੱਥੇ।
ਉਹ ਪੈਰ ਤੇ ਨਾ ਮਾਰਿਆ ਕੰਜਰ।
ਗਈ ਚੱਕ।
ਪਾਰਟੀ ਵੱਜ ਗਈ ਸੀ ਤਾਂ ਉਹ।
ਮਿੱਤਰੋ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਇੰਪ੍ਰੈਸ਼ਨ ਤੇ ਕੇਕ ਲੈ ਕੇ ਚੱਲਦੇ ਆ ਉਧਰ, ਤੇ ਮੈਂ ਫਰਿੱਜ ਚੋਂ ਕੱਢਦਾ ਕੇਕ। ਮਿੱਤਰੋ, ਆਹ ਆ ਗਿਆ ਆਪਣੀ ਮਾਤਾ ਦਾ ਕੇਕ ਤੇ ਹੁਣ ਚੱਲਦੇ ਆ ਆਪਾਂ ਉਧਰ। Happy birthday.
ਤੁਸੀਂ ਚੋਰੋਂ ਲਈ ਬੈਠਾ ਸੀ।
Very good. ਕੀ ਆ ਗਿਆ ਸੀ ਉਹ?
ਬੜਾ ਖਰਾਬ ਹੋ ਲੈ।
ਬਾਰਾ।
ਕੀ ਆ ਪਿੱਦੀ?
ਆ ਗਿਆ।
ਬਾਦਾ ਕੀ ਆ?
Happy birthday cake.
ਦੇਖ ਲੈ।
Happy birthday cake.
ਮੈਨੂੰ ਪਤਾ ਹੈਗਾ।
ਤੈਨੂੰ ਤਾਂ ਪਤਾ ਹੋਣਾ ਹੀ ਸੀ।
ਮੈਨੂੰ ਹੈਪੀ ਬਰਥਡੇ ਕੇਕ ਪਤਾ।
ਪਿੱਦੀ ਦੇਖਿਆ? ਚੱਲ ਮਾਦੇ happy birthday.
Happy birthday to you, happy birthday to you, happy birthday mom.
Happy birthday to
ਹੁਣ ਬੋਲਿਆ ਨਹੀਂ।
happy birthday cake ਤਾਂ
ਨਹੀਂ।
ਚਲੋ।
ਆ ਲਹੂਗਾ ਉੱਤੋਂ।
ਨਹੀਂ ਨਹੀਂ, ਇਹ ਤਾਂ ਹੀ ਕੱਟ ਦੋ। ਕੀ ਹੈ ਪੁੱਤ ਅੱਜ?
ਅੱਧਾ ਬਾਅਦ ਹੈਪੀ ਬਰਥਡੇ ਆ।
ਬਾਦਾ ਹੈਪੀ ਬਰਥਡੇ ਆ।
ਹਾਂ।
ਪੱਕਾ?
ਠੀਕ ਆ, ਫਿਰ ਹੁਣ ਕੇਕ ਕੌਣ ਖਵਾਊ ਬਾਜੀ ਨੂੰ?
ਅਸੀਂ।
ਅਸੀਂ, ਮੈਂ ਕਹੇ।
ਅਸੀਂ ਕਾ ਖਾਣਾ ਦੇ।
ਅੱਛਾ।
ਅਸੀਂ ਵੀ ਕਰਨਾ ਖਾਣਾ ਦੇ।
ਮੈਂ ਚੱਕ ਲੂ, ਉਹ ਚੱਕ ਲੂ।
ਖਾਣੀ।
ਪਿੱਦੀ ਪਿੱਦੀ ਕੌਣ ਹੈ ਪਿੱਦੀ?
ਪਹਿਲਾਂ ਮੈਨੂੰ ਤਾਂ ਖਾ ਦੋ।
ਨਹੀਂ, ਹੋਰ ਉਹ ਤੋਂ ਪਹਿਲਾਂ ਵੀ ਤਾਂ ਨਹੀਂ ਖਰਾਬ।
ਚੱਕ ਲਾ ਹੁਣ।
ਅਸੀਂ ਕਾ ਖਾਣਾ।
ਚਲੋ ਬਈ, ਮੈਂ ਤਾਂ ਮੈਨੂੰ ਖਵਾ ਦੇ ਕਹਿੰਦੀ।
ਤੇ ਬਾ ਨੂੰ ਹੁਣ
ਬਦਲ ਲਾ ਦਿੰਦੀ।
ਦੰਦੀ ਵੱਢ ਕੇ ਬਾਜੀ ਨੂੰ ਖਵਾ ਦੇ ਹੁਣ।
ਬਾਜੀ।
ਬਾਜੀ ਉੱਤੇ ਹੀ ਸਾਰਦਾ।
ਪਿੱਦੀ ਬਦਮਾਸ਼ ਹੈ, ਪਿੱਦੀ ਬਦਮਾਸ਼ ਹੈ।
ਬਾਜੀ। ਆ ਮੈਂ ਆਪ ਖਾਂ। ਨਹੀਂ ਖਾਈ ਗਈ।
ਪਿੱਦੀ ਨੂੰ ਵੀ ਖਵਾ ਦੀ ਹੁਣ। ਓਏ, ਮੂੰਹ ਤੇ ਲੱਗ ਗਿਆ।
ਚਲ ਮੁਝੇ
ਚਲੋ ਬਈ।
ਦੇ ਆਵੇ ਦੇ।
ਇਹ ਉਹ ਆ ਚਾਕਲੇਟ ਹੈ ਇਹ।
ਪਿੱਦੀ ਦੇਖਦਾ ਤਾਂ ਪਹਿਲੇ ਚ
ਆ ਮੈਨੂੰ ਦੇ ਦੇ।
ਉਹ ਸੱਟ ਲਈ ਉਹਨੇ।
ਮੈਂ ਤੇ ਬਾਤ।
ਖਾ ਲਓ ਬਸ, ਕੋਈ ਨੀ, ਬਹਿ ਕੇ ਖਾ ਲਓ।
ਹੈਪੀ ਬਰਥਡੇ ਹਨਾ ਪਿੱਦੀ?
ਕੀ ਆ ਸਿਬੂ ਅੱਜ?
ਮੈਂ ਤੋਤੇ ਤੇ ਖਾਈ।
ਨਾ ਕੀ ਆ ਅੱਜ?
ਲੈ ਪੁੱਤ।
ਗੰਡਿਆ।
ਕੇਕ ਖਾਣ ਦੀ ਹੋਈ ਪਈ ਹੈ ਗੰਜੇ ਨੂੰ।
ਮਿੱਤਰੋ, ਬਲੌਗ ਨੂੰ ਕਰ ਦੋ ਦੱਬ ਕੇ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ।